ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜੋ ਤੁਸੀਂ ਅਲਟੋ ਗੱਡੀ ਦੇਖ ਰਹੇ ਹੋ, ਇਹਦੀ ਜਿਹੜੀ ਨਿਲਾਮੀ ਆ 2 ਲੱਖ ਰੁਪਏ ਤੋਂ ਦੋਸਤੋ ਸ਼ੁਰੂ ਹੋਈ ਆ। ਬਾਕੀ ਅੱਗੇ ਅੱਗੇ ਤੁਸੀਂ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਦੱਸਦੇ ਆ ਵੀ ਕਿੰਨੇ ਤੱਕ ਇਹ ਗੱਡੀ ਵਿਕਦੀ ਆ। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋ ਅਲਟੋ ਗੱਡੀ 18 ਮਾਡਲ ਆ, ਬਹੁਤ ਸੋਹਣੀ ਗੱਡੀ ਆ, PB 01 number ਆ, ਟੈਕਸੀ ਗੱਡੀ। ਜੇ ਕਿਸੇ ਨੇ ਲੈਣੀ ਹੋਵੇ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਗੱਡੀ ਤੁਹਾਨੂੰ ਸਾਹਮਣੇ ਦਿਖ ਰਹੀ ਆ, ਜੋ ਕਿ ਇਹ ਗੱਡੀ ਦੀ ਬੋਲੀ ਹੋ ਰਹੀ ਆ। 2018 ਮਾਡਲ ਆ, ਸ਼ੀਸ਼ੇ ਵਰਗੀ ਗੱਡੀ ਪਈ ਆ ਦੋਸਤੋ, ਦੇਖ ਸਕਦੇ ਹੋ। PB 0 number ਸੀ ਇਹ ਗੱਡੀ ਦਾ, ਪਰਮਿਟ ਵਾਲੀ ਗੱਡੀ। ਲੈ ਵੀ ਦੋਸਤੋ, ਹੁਣ ਇਸ ਟਾਈਮ 1,80,000 ਦੇ ਇਹਦੀ ਬੋਲੀ ਚੱਲ ਰਹੀ ਆ। ਬਾਕੀ ਦੇਖਦੇ ਆ, ਡਾਊਨ ਆ ਰਹੀ ਆ। 2.40 ਤੋਂ ਸਟਾਰਟਿੰਗ ਹੋਈ ਤੀ, 1,80,000 ਦੇ ਥੱਲੇ ਨੂੰ ਆ ਰਹੀ ਆ। ਬਹੁਤ ਸੋਹਣੀ ਕੰਡੀਸ਼ਨ ਆ ਗੱਡੀ ਦੀ ਦੋਸਤੋ। ਲੈ ਵੀ ਦੋਸਤੋ, ਮਿੰਟੋ ਮਿੰਟ ਬੋਲੀ ਅਪਡੇਟ ਹੁੰਦੀ ਰਹਿੰਦੀ ਆ, ਕਦੇ ਵੱਧ ਜਾਂਦੀ ਆ, ਕਦੇ ਘਟ ਜਾਂਦਾ। 1,60,000 ਤੇ ਇਹ ਗੱਡੀ ਦੀ ਬੋਲੀ ਆ ਗਈ ਆ। ਦੇਖ ਰਹੇ ਆ, 1,60,000 ਰੁਪਿਆ ਇਹ ਗੱਡੀ ਤੇ ਬੋਲੀ ਚੱਲ
18 ਮਾਡਲ ਦੋਸਤੋ।
ਲੈ ਵੀ ਦੋਸਤੋ, ਬੋਲੀ ਥੱਲੇ ਨੂੰ ਆ ਗਈ, 1,40,000 ਤੇ ਆ ਗਈ। ਵੀਰ ਖੜੇ ਹੋ ਕੇ ਆ ਗਏ, ਗੱਡੀ ਚੈੱਕ ਕਰ ਰਹੇ ਨੇ। ਇੰਜਣ ਪੱਖੋਂ ਬਿਲਕੁਲ ਨਵੀਂ ਗੱਡੀ ਪਈ ਆ, ਤੁਸੀਂ ਦੇਖ ਰਹੇ ਹੋ। ਚਲੋ ਮਾੜੀ ਮੋਟੀ ਆਪਾਂ ਨੂੰ ਸੈਟਿੰਗ ਦੋਸਤੋ ਕਰਾਉਣੀ ਪੈਂਦੀ ਆ। ਬਹੁਤ ਸੋਹਣੀ ਕੰਡੀਸ਼ਨ ਆ, ਵਿੱਚੋਂ ਵੀ ਗੱਡੀ ਦੀ ਤੁਸੀਂ ਚੈੱਕ ਕਰ ਸਕਦੇ ਹੋ, ਅੰਦਰੋਂ ਬਹੁਤ ਸੋਹਣੀ ਆ ਗੱਡੀ ਇਹ। ਤੇ ਬਾਕੀ ਡੀਲਰ ਆਲੇ ਦੁਆਲੇ ਗੱਡੀ ਦੇ ਹੋ ਗਏ ਨੇ, ਦੇਖਦੇ ਹਾਂ ਕੀ ਬਣਦਾ।
ਅਨਸੋਲਡ ਹੋ ਗਈ ਦੋਸਤੋ ਇਹ, 1,40,000 18 ਮਾਡਲ ਦਾ ਲੱਗ ਗਿਆ, ਅਨਸੋਲਡ ਹੋ ਗਈ। ਪਰਮਿਟ ਵਾਲੀ PB 01।
ਲੈ ਵੀ ਦੋਸਤੋ, ਬੋਲੀ ਚੱਲ ਰਹੀ ਆ, 2,80,000 ਰੁਪਈਆ ਬੋਲੀ ਲੱਗੀ ਹੋਈ ਹੈ, ਬੋਲ ਰਹੇ ਨੇ। ਤੇ ਉਹ ਤੋਂ ਬਾਅਦ ਹੁਣ ਦੇਖਦੇ ਹਾਂ, 2,60,000 ਤੇ ਇਹਦੀ ਬੋਲੀ ਆ ਡਾਊਨ ਆ ਗਈ ਆ ਦੋਸਤੋ। ਇਹ ਬੋਲੀ ਦੋਸਤੋ ਡਾਊਨ ਅਪਡੇਟ ਹੁੰਦੀ ਰਹਿੰਦੀ ਆ, ਕਦੇ ਵੱਧ ਜਾਂਦੀ ਆ, ਕਦੇ ਘਟ ਜਾਂਦੀ ਆ। ਜੇ ਕੋਈ ਬੋਲੀ ਲਾ ਦਿੰਦਾ ਤਾਂ ਗੱਡੀ ਅਪ ਹੋ ਜਾਂਦੀ ਆ, ਜੇ ਕੋਈ ਬੋਲੀ ਨਹੀਂ ਲਾਉਂਦਾ ਤਾਂ ਉਹ ਡਾਊਨ ਥੋੜ੍ਹੀ ਥੋੜ੍ਹੀ ਲਿਆਈ ਜਾਂਦੇ ਨੇ ਦੋਸਤੋ। ਦੋਸਤੋ, 2,40,000 ਤੇ ਬੋਲੀ ਇਹਦੀ ਚੱਲ ਰਹੀ ਹੈ ਇਸ ਟਾਈਮ। ਬਹੁਤ ਸੋਹਣੀ ਕੰਡੀਸ਼ਨ ਗੱਡੀ ਦੀ ਦੇਖਣ ਨੂੰ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ। ਬਹੁਤ ਸੋਹਣੀ ਗੱਡੀ ਆ ਤੇ ਬਹੁਤ ਸੋਹਣੀ ਕੰਡੀਸ਼ਨ ਆ ਗੱਡੀ। ਦੋਸਤੋ, 2,20,000 ਇਹ ਗੱਡੀ ਦੀ ਬੋਲੀ ਚੱਲ ਰਹੀ ਹੈ ਇਸ ਟਾਈਮ, 2,20,000।
ਦੋਸਤੋ, ਇਹਦੀ 2,20,000 ਬੋਲੀ ਇਸ ਟਾਈਮ ਚੱਲ ਰਹੀ ਆ। ਵੈਗਨਰ ਗੱਡੀ ਆ, ਮਰੂਤੀ ਸੁਜ਼ੂਕੀ ਦੀ ਗੱਡੀ ਆ, ਬਹੁਤ ਸੋਹਣੀ ਕੰਡੀਸ਼ਨ ਤੇ ਚੱਲ ਰਹੀ ਆ। 2,20,000 ਦੀ ਬੋਲੀ ਚੱਲ ਰਹੀ ਆ ਦੋਸਤੋ। ਹੁਣ ਇਹਦੀ 2 ਲੱਖ ਰੁਪਏ ਤੇ ਆ ਗਈ ਬੋਲੀ। 2 ਲੱਖ ਰੁਪਏ ਤੇ ਬਾਈ ਹੁਣੀ ਉੱਠ ਕੇ ਆਏ ਨੇ, ਦੇਖ ਰਹੇ ਨੇ ਆਲੇ ਦੁਆਲਿਓਂ ਗੱਡੀ ਚੈੱਕ ਕਰ ਰਹੇ ਨੇ।
2 ਲੱਖ ਦੇ ਦੁਬਾਰਾ ਵਗ ਗਈ।
ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ।
गाड़ी जल्दी से बिल करें। 2,05,000 रुपये। गाड़ी कई के अनुसार हो सकती है। 2 5 17 मॉडल गाड़ी है जी, ओरिजिनल आरसी के साथ। 2,05,000 रुपये। दो पाँच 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 2,05,000 रुपये।
ਬੋਲੀ ਵਧ ਗਈ ਨਾ,
दो दस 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 दो पाँच लगे सबके लिए।
ਵਧਣ ਲੱਗੀ ਨਾ। ਲੈ ਵੀ 2,10,000 ਤੇ ਵਗ ਗਈ, 2 ਤੋਂ ਵੱਧ ਗਈ ਬੋਲੀ।
ਲੈ ਵੀ ਦੋਸਤੋ, 2,10,000 'ਚ ਇਹ ਗੱਡੀ ਫਾਈਨਲ ਹੋ ਗਈ। 17 ਮਾਡਲ ਆ, ਵੈਗਨਰ ਮਰੂਤੀ ਸੁਜ਼ੂਕੀ ਵਾਲਿਆਂ ਦੀ ਗੱਡੀ ਆ ਇਹ, ਦੇਖ ਸਕਦੇ ਹੋ। 17 ਮਾਡਲ ਪੈਟਰੋਲ ਗੱਡੀ ਆ ਦੋਸਤੋ, ਬਹੁਤ ਸੋਹਣੀ ਕੰਡੀਸ਼ਨ ਦੀ, 2,10,000 ਤੇ।
ਫਾਈਨਲ 17 ਮਾਡਲ ਜੀ।
Thank you. Bid number 1002, sale amount 2,05,000 रुपये।
ਲੈ ਵੀ ਦੋਸਤੋ, 2017 ਮਾਡਲ ਆਹ ਗੱਡੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਪੁਸ਼ ਬਟਨ ਸਟਾਰਟ ਆ ਇਹ ਗੱਡੀ। ਇਹ ਗੱਡੀ ਵੀ ਤੁਸੀਂ ਦੇਖ ਸਕਦੇ ਹੋ, ਮਰੂਤੀ ਵਾਲਿਆਂ ਦੀ ਗੱਡੀ ਆ, ਬਹੁਤ ਸੋਹਣੀ ਕੰਡੀਸ਼ਨ ਦੀ ਇਹ ਵੀ ਗੱਡੀ ਤੁਹਾਨੂੰ ਦੇਖਣ ਨੂੰ ਦੋਸਤੋ ਮਿਲ ਜੂਗੀ। ਪੁਸ਼ ਬਟਨ ਸਟਾਰਟ 2017 ਮਾਡਲ ਗੱਡੀ ਆ ਤੇ ਇੰਸ਼ੋਰ ਵੀ ਇਹਦਾ ਦੋਸਤੋ ਹਜੇ ਪਿਆ। ਤੇ ਤੁਸੀਂ ਦੇਖ ਸਕਦੇ ਹੋ 2017 ਮਾਡਲ ਦੀ ਇਹ ਗੱਡੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ।
ਆਟੋਮੈਟਿਕ ਆ ਦੋਸਤੋ,
ਲਾਏ ਲੱਗੇ ਹੋਏ ਨੇ, ਬਹੁਤ ਸੋਹਣੀ ਕੰਡੀਸ਼ਨ ਆ। PB number ਆ, PB 29। ਤੇ ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਗੱਡੀ ਦੀ, ਤੁਹਾਨੂੰ ਦਿਖਾ ਰਹੇ ਹਾਂ ਦੋਸਤੋ। ਬਾਕੀ ਇਹਦੀ ਬੋਲੀ ਚੱਲ ਰਹੀ ਆ, ਦੇਖਦੇ ਹਾਂ ਕਿੱਥੇ ਕੁ ਆ ਕੇ ਇਹ ਗੱਡੀ ਵਿਕਦੀ ਆ ਦੋਸਤੋ।
ਆਟੋਮੈਟਿਕ
ਵੀਡੀਓ ਨੂੰ ਪੂਰੀ ਦੇਖੀ ਆਇਓ, ਤੁਹਾਨੂੰ ਦਿਖਾ ਰਹੇ ਹਾਂ ਜੋ ਨਿਲਾਮੀ ਹੋ ਰਹੀ ਆ ਦੋਸਤੋ।
5 ਲੱਖ ਰੁਪਇਆ ਦੋਸਤੋ ਬੋਲੀ ਲੱਗ ਚੁੱਕੀ ਹੈ ਇਹਦੀ। 5 ਲੱਖ ਤੋਂ ਸ਼ੁਰੂ ਕਰੀ ਆ, 480 ਤੇ ਆ ਗਈ ਦੋਸਤੋ।
4,80,000 रुपए। डीजल ऑटोमेटिक 4,80,000 रुपए में। 480, 480, 480, 480, 480, 460।
4.60 ਲੱਗ ਗਿਆ ਡੀਜ਼ਲ ਗੱਡੀ ਦਾ ਦੋਸਤੋ।
4,60,000 रुपए। कृपया सभी लोगों से अनुरोध है, कृपया रैंप खाली कर दें। जेब से खाली है, अपने आगे बैठ जाए प्लीज। 4,60,000 रुपए। 4 7 4 7 4 7 4 7 4 7 4 7 4 7 4 7 4 7 4 7 4 7 4.5 लाख रुपए।
4.25 ਲੱਖ ਰੁਪਏ, 4.5 ਲੱਖ ਰੁਪਇਆ ਦੋਸਤੋ ਲੱਗਿਆ ਇਹਦੇ ਉੱਪਰ। 4.40।
4,40,000 रुपए, 440, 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 4,40,000 रुपए। 420, 4,20,000 रुपए। 420, ऑटोमेटिक डीजल, 420 में। 420, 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 420।
ਮਾਈਕ ਲਾ ਲਈ। ਐਵੇਂ ਆਵਾਜ਼ ਕਲੀਅਰ ਆ ਜਾਂਦੀ ਆ, ਵਿੱਚੋਂ ਆਵਾਜ਼ ਕੱਟਣੀ। 4 ਲੱਖ ਰੁਪਏ ਲੱਗ ਗਿਆ ਜੀ। ਵਿੱਚੋਂ ਦਿਖਾ ਦੀ ਮਾੜੀ ਗੁਰਵੀਰ।
4 लाख का रेट आ गया जी, 4 5 के लिए करें। 4 5, 4 5, 4 5, 4 5, 4 5, 4 5, 4 5, 4 लाख का रेट आया, 4 5 के लिए करें। 4 5, 4 5, 4 5, 4 5, 4 5, 4 5, 4 5, ऑटोमेटिक डीजल 4,05,000 रुपए में। 4 10, 4 10, 4 10, 4 10, 4 10, 5 आ गई 10 के लिए। 4 10, 4 10, 4 10, 4 10, 4 15, 4 15, 4 15, 4 15, 4 15, 4 15, 4 15, 4 15, 4 15, 4 15, 4 10 का रेट आ गया 15 के लिए। 4 15, 4 15, 4 15, 4 15, 4 15, 4 4,15,000 रुपए में ऑटोमेटिक डीजल। 4 15, 4 15, 4 15, 4 15, 4 15, 4 15, 4 15, 4 15, 4 15, 4 15, 4 15, 4 15, 4 10 का रेट 15 के लिए करें। 4 15, 4 15, 4 15, 4 15, 4।
ਆਟੋਮੈਟਿਕ ਗੱਡੀ ਆ, ਪੁਸ਼ ਬਟਨ ਸਟਾਰਟ ਆ ਦੋਸਤੋ। ਬਹੁਤ ਸੋਹਣੀ ਕੰਡੀਸ਼ਨ ਆ। 4,15,000 ਲੱਗ ਚੁੱਕਿਆ।
4,15,000 रुपए। 4 15, 4 15, 4 15, 4 15, 4 15, 4 15, 4 15, 4 15, 4 15, 4,15,000 रुपए। दो दो लाख रुपए, 4,12,000 रुपए।
4,12,000 ਦੋਸਤੋ ਲੱਗ ਚੁੱਕਿਆ।
12 आ गया जी छोटा के लिए।
11 आ गए 14, 4 14, 4 14, 4 14, 4 14, 4,14,000 रुपए, 4 14, 12 आ गए 14 के लिए, ऑटोमेटिक डीजल पुश स्टार्ट, 4,14,000 रुपए, 4 14, 4 14, 4 14, 4 14 है कोई 4,14,000 रुपए के लिए? 4 14, अनसोल्ड।
ਅਨਸੋਲਡ ਹੋ ਚੁੱਕੀ ਹੈ ਇਹ ਗੱਡੀ।
2018 Hyundai की Eon, PB 10 GW 9245, original RC के साथ गाड़ी है ये।
18 model. 18 ਮਾਡਲ।
वाली गाड़ी है ये। 3/6/2020 तक के टैक्स भरे गए हैं गाड़ी के, 11/7/2020 तक की फिटनेस के साथ। 1,80,000 रुपए।
1,80,000 ਰੁਪਿਆ ਇਹਦੇ ਪਹਿਲਾਂ ਲੱਗਿਆ ਦੋਸਤੋ, 1,80,000 ਰੁਪਿਆ। ਦੇਖ ਸਕਦੇ ਹੋ, 18 ਮਾਡਲ।
ओरिजिनल आरसी के साथ ये लोकल टैक्सी वाली गाड़ी है ये। इसके टैक्स 3/6/2020, 11/7/2020 तक की फिटनेस के साथ है गाड़ी। 1,80,000 रुपए, 1 80, 1 80, 1 80, 1 80, 1 80, 1 80, 1 80, 1 80, 1 80, 1 80, 1 80, 1, 1,80,000 रुपए, 1 80, 1 80, 1 80, 1 80, 1 80, 1 80, 1 80, 1 80, 1 80, 1 80, 1 80, 1 80, 1 80, 1 80, 1 60, 1,60,000 रुपए।
1,60,000 ਰੁਪਿਆ।
1 60, 1 60, 1 60, 1 60, 1 60, 1 60, 1 60, 1 60, 1 60, 1 60, 1 60, 1 60, 1 60, 1,60,000 ਰੁਪਏ। 1 60, 1 60, 1 60, 1 60, 1 60, 1 60, 1 60, 1 60, 1 60, 1 60, 1 60, 1 60, 1 60, 1 60, 1 60, 1 60, 1.5 ਲੱਖ ਰੁਪਏ।
1.5 ਲੱਖ ਰੁਪਿਆ ਦੋਸਤੋ, 18 ਮਾਡਲ ਦੇ।
ਲੋਕਲ ਟੈਕਸੀ ਵਾਲੀ ਗਾੜੀ ਹੈ। 1,50,000 ਰੁਪਏ। 1 50, 1 50, 1 50, 1 50, 1 50, 1 50, 1 50, 1 50, 1 50, 1 50, 1 50, 1 50, 1 50, 1 50, 1 50, 1 50, 1 50, 1 50, 1 50, 1 50, 1 50, 1 50, 1 40,
1,40,000।
1 40, 1 40, 1 40, 1 40, 1 40, 1 40, 1, 18 ਮਾਡਲ, 1 ਲੱਖ ਲੋਕਲ ਟੈਕਸੀ ਵਾਲੀ ਗਾੜੀ ਹੈ।
18 ਮਾਡਲ। ਦੇਖ ਸਕਦੇ ਹੋ ਦੋਸਤੋ, 1,25,000 ਰੁਪਇਆ ਇਹ ਗੱਡੀ ਦੇ ਉੱਪਰ ਲੱਗ ਚੁੱਕਿਆ। 1,25,000 ਦੋਸਤੋ, 1,25,000 ਦੋਸਤੋ ਲੱਗ ਚੁੱਕਿਆ ਇਹਦੇ ਉੱਪਰ। 1 30। ਦੇਖ ਸਕਦੇ ਹੋ ਤੁਸੀਂ ਸੰਗਤਾਂ ਕਿਵੇਂ ਹੋ ਗਈਆਂ ਆਲੇ ਦੁਆਲੇ ਗੱਡੀ ਦੇ। 1,30,000 ਰੁਪਇਆ ਇਹਦੇ ਉੱਪਰ ਲੱਗ ਚੁੱਕਿਆ। ਲੈ ਫੜ। 1 30 ਲੱਖ।
1,32,000। ਬੋਲੀ ਭਿੜ ਗਈ ਦੋਸਤੋ, ਦੇਖ ਸਕਦੇ ਹੋ।
36 आ गई, 36 के लिए 1 1 1 1 1 1 1 1 1।
ਲੈ ਜੀ, 1,40,000 ਦੇ ਬਾਕੀ ਦੋਸਤੋ। ਦੁਬਾਰਾ ਫੇਰ ਅੱਪ ਹੋ ਗਈ ਬੋਲੀ।
142, 142, 142, 142, 142,
ਹਾਂ, ਬੋਲੀ ਦੁਬਾਰਾ ਚੜ ਗਈ ਦੋਸਤੋ, ਥੱਲੋਂ ਆ ਕੇ ਫੇਰ ਅੱਪ ਹੋ ਗਈ।
142, 142, 142,
144 ਤੇ ਬਾਕੀ ਫੇਰ ਹੈ।
ਬਾਹਰ ਜਾ ਕੇ ਰਾਇ ਲਾ ਲਿਓ, ਇਹਦਾ ਲੈ ਜਾਓ।
142, 146, 146, 146, 146, 146, 146, 146, first call, 146, 146, 146, 146, 146, 148, 148, 148, 148, 148, 148, 148, first call, 148, 148, 148, 148, 150, 150, 150, 150, 150, 150, 150, 150, first call, 150, 150, 150, 150, 152, 1,52,000 रुपये आ गए जी।
ਉਹ ਤੇਰੀ
1 52, 1 52, 1 52, 1 52, 1 52, 1 52, first call, 1 52, 1 52, 1 52,
1,52,000 ਤੇ ਦੋਸਤੋ ਵਾਗੀ।
1 52,
ਉਹ ਕਰਤਾ ਬਾਈ ਨੇ ਹੱਥ ਖੜਾ ਉਧਰੋਂ।
1 54, 1 54, 1 54, 1 54, 1 54, 1 54, 1 54, 1 54, 1 54, 1 54, 1 54, second call, 1 54, 1 54, 1 54, 1 54, 1 54,
ਹਾਂ, ਇੰਨੀ ਸਾਫ਼ ਤਾਂ ਨਹੀਂ ਹੋਣੀ। ਹੈਂਡਲਾਂ ਤੇ ਵੱਜਿਆ ਹੋਇਆ ਰੰਗ।
1 56, 1 56,
1,56,000 ਦੇ ਦੋਸਤੋ ਦੁਬਾਰਾ ਚੜ ਗਈ ਬੋਲੀ। 1,30,000 ਤੋਂ ਵਾਪਸ ਮੁੜ ਕੇ ਗਈ ਆ, 1,56,000 ਤੇ ਚੜ ਗਈ।
1 56, 1 56, 1 56, 1 56, 1 56, 1 1 1, thank you number,
1,56,000 ਤੇ ਦੋਸਤੋ ਡਨ ਹੋ ਗਈ 33 ਨੰਬਰ।
thank you number 207, 1,54,000 रुपए।
1,56,000 ਚ ਡਨ ਹੋਈ ਆ। ਉਹ ਤੋਂ ਬਾਅਦ ਆ ਗਈ, ਇਹ ਵੀ ਉਹਦੇ ਨਾਲ ਦੀ ਉਹ ਆ,
ਇਹਦੇ ਨਾਲ ਦੀ ਆ।
34 ਨੰਬਰ।
ਇਹਦੇ ਰਿਮ ਗਲ ਗਏ, ਰੀਬਨ ਲਿਆ ਨਹੀਂ ਅਜੇ ਤੱਕ।
ਲੈ ਵੀ ਇੰਜਨ ਦੀ ਝਾਤੀ ਮਾਰ ਲਓ ਦੋਸਤੋ।
ਮਾਡਲ ਕਿਹੜਾ ਇਹ?
16 ਮਾਡਲ ਆ ਦੋਸਤੋ।
16।
ਕਿਵੇਂ?
ਦੇਖ ਸਕਦੇ ਹੋ, ਵਿੱਚੋਂ ਝਾਤੀ ਮਾਰ ਦਿੰਦੇ ਆ ਇਹਦੇ। 16 ਮਾਡਲ ਆ ਦੋਸਤੋ, ਦੇਖ ਸਕਦੇ ਹੋ। ਕਿੰਨੀ ਚੱਲੀ ਆ ਵੀਰੇ? 72,000 ਓਰੀਜਨਲ ਚੱਲੀ ਆ, ਬਾਕੀ ਪਤਾ ਨਹੀਂ ਦੋਸਤੋ, ਦੇਖ ਸਕਦੇ ਹੋ।
लॉट नंबर 34 है जी, 2016 मॉडल Hyundai की Eon, original RC, one time tax वाली गाड़ी है ये। कृपया ध्यान दें, ओरिजिनल RC, one time tax वाली गाड़ी है। 2016 मॉडल Hyundai की Eon PB 10 FU।
Hyundai company ਦੀ ਦੋਸਤੋ ਗੱਡੀ ਆ ਇਹ।
16 मॉडल Hyundai Eon, 2,20,000 रुपए, 2,20।
2,20,000 ਤੋਂ ਬੋਲੀ ਲੱਗੀ ਇਹਦੀ, 2,20,000 ਤੋਂ। ਦੇਖ ਸਕਦੇ ਹੋ ਗੱਡੀ ਦੇ ਆਲੇ ਦੁਆਲੇ ਹੋ ਗਏ ਨੇ।
2,20,000 रुपए, 2,20, 2,20, 2,20, 2,20, 2,20, 2,20, 2,20, 2,20, 2,20,
ਗੱਡੀ ਦੇ ਆਲੇ ਦੁਆਲੇ।
10,000 रुपए।
2.10 ਤੇ ਆ ਗਈ।
2,10, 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 2,10।
1,80,000 ਰੁਪਏ ਤੇ ਬੋਲੀ ਆ ਗਈ ਦੋਸਤੋ, ਥੱਲੇ ਨੂੰ ਆ ਰਹੀ ਆ। 1,70,000 ਦੇ ਇਹ ਗੱਡੀ ਦੀ ਬੋਲੀ ਆ ਗਈ। 1,60,000 ਦੇ ਦੋਸਤੋ ਇਹ ਗੱਡੀ ਦੀ ਬੋਲੀ ਆ ਗਈ। 16 ਮਾਡਲ ਆ। 1,60,000 ਦੇ ਇਹਦੀ ਬੋਲੀ ਆ ਗਈ, 1,60,000 ਦੇ।
साठ आ गया जी, 65 के लिए, 1,65।
1,65,000 ਤੇ ਦੋਸਤੋ ਦੁਬਾਰਾ ਉੱਪਰ ਹੋ ਗਈ ਹੁਣ। 1,65,000 ਰੁਪਈਆ,
65।
1,65,000 ਰੁਪਈਆ ਦੋਸਤੋ।
1,65,000 रुपए।
ਦੁਬਾਰਾ ਅਪ ਹੋ ਗਈ 1,65,000 ਤੇ।
1,65, 1,65, 1,65,
1,70,000 ਤੇ ਦੋਸਤੋ ਇਹਦੀ ਬੋਲੀ ਬਾਗੀ। 1,70,000, 1,80,000 ਤੇ ਬੋਲੀ ਪਹੁੰਚ ਗਈ ਇਹਦੀ, 1,80,000 ਤੇ। 1,80 ਦੇ ਦੋਸਤੋ ਬੋਲੀ ਬਾਗੀ ਇਹਦੀ। 1,80,000 ਰੁਪਏ ਤੇ ਇਹ ਬੋਲੀ ਆ ਗਈ।
1,80,000 रुपए, 1,80,000, 80, 80, 2,70,000 1,70,000, 1,70, 1,70,000 रुपए।
1,84,000 ਦੇ ਵਿੱਚ ਡਨ ਹੋ ਗਈ ਗੱਡੀ ਇਹ। 1,84, 1,82,000 ਚ ਦੋਸਤੋ ਇਹ ਗੱਡੀ ਡਨ ਹੋਈ ਆ। ਉਸ ਤੋਂ ਬਾਅਦ ਆ ਗਈ ਦੂਸਰੀ ਗੱਡੀ। ਇਹ ਵੀ ਦੋਸਤੋ ਸਸਤੇ ਭਾਅ 'ਚ ਤੁਹਾਨੂੰ ਮਿਲ ਜੂਗੀ ਗੱਡੀ, ਦੇਖ ਸਕਦੇ ਹੋ।
ਇਹਦੀ ਅਜੇ ਦੇਖਦੇ ਹਾਂ ਬੋਲੀ।
35, lot number 35, 2011 Hyundai Eon।
2011 model ਆ ਦੋਸਤੋ।
बैंक का टिकट के साथ गाड़ी है ये, वन टाइम टैक्स वाली गाड़ी है और इस गाड़ी की इंश्योरेंस भी लाइव है। 18 दिसंबर 2024 तक की गाड़ी की जो इंश्योरेंस है वो लाइव है और बैंक का के साथ लाइफ टाइम टैक्स वाली गाड़ी है। 1,35,000 रुपये।
1,35,000 ਤੋਂ ਦੋਸਤੋ ਇਹਦੀ ਬੋਲੀ ਸ਼ੁਰੂ ਕਰੀ ਆ, 1,35,000 ਤੋਂ। ਤੁਸੀਂ ਦੇਖ ਸਕਦੇ ਹੋ, 1,30,000 ਰੁਪਇਆ ਦੋਸਤੋ ਇਹਦਾ ਲੱਗ ਗਿਆ। 11 ਮਾਡਲ ਆ ਇਹ, 1,20,000 ਤੇ ਆ ਗਈ ਦੋਸਤੋ ਬੋਲੀ ਇਹਦੀ। 11 ਮਾਡਲ ਆ। 1,20,000 ਰੁਪਇਆ, 11 ਮਾਡਲ। 1,10,000 ਤੇ ਇਹਦੀ ਬੋਲੀ ਆ ਗਈ ਦੋਸਤੋ, 1,10,000, 11 ਮਾਡਲ।